ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਜਿਹੜਾ ਹਮਲਾ ਹੈ, ਜਿਸ ਦੇ ਵਿੱਚ ਕਿ ਸੈਲਾਨੀਆਂ ਦੇ ਉੱਪਰ ਅੱਤਵਾਦੀ ਹਮਲਾ ਹੋ ਜਾਂਦਾ, 26 ਜਿਹੜੇ ਸੈਲਾਨੀਆਂ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਕਾਰ, ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜੇ ਸਬੰਧ ਤਣਾਅਪੂਰਨ ਬਣ ਜਾਂਦੇ ਨੇ ਤੇ ਲਗਾਤਾਰ ਜਿਹੜਾ ਪਾਕਿਸਤਾਨ ਦੁਆਰਾ ਅਜਿਹੇ ਬਿਆਨ ਦਿੱਤੇ ਜਾਂਦੇ ਨੇ ਕਿ ਕਿਤੇ ਨਾ ਕਿਤੇ ਜੰਗ ਲਗਾਉਣ ਦੇ ਵੱਲ ਸੰਕੇਤ ਦੇ ਰਹੇ ਨੇ ਬਿਆਨ, ਕਿਉਂਕਿ ਅੱਜ ਪਾਕਿਸਤਾਨ ਦੇ ਰੇਲ ਮੰਤਰੀ ਨੇ ਜਿਹੜੇ ਉਹਨਾਂ ਦਾ ਬਿਆਨ ਆ ਚੁੱਕਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡੇ ਕੋਲ ਪਰਮਾਣੂ ਬੰਬ ਨੇ, 130 ਪਰਮਾਣੂ ਬੰਬ ਨੇ, ਅਸੀਂ ਚੌਂਕ ਦੇ ਵਿੱਚ ਖੜਾਉਣ ਦੇ ਲਈ ਇਹ ਬੰਬ ਨਹੀਂ ਰੱਖੇ, ਅਸੀਂ 130 ਬੰਬ ਭਾਰਤ ਦੇ ਲਈ ਰੱਖੇ ਹੋਏ ਨੇ। ਜਾਣੀ ਕਿ ਕਿਸ ਤਰੀਕੇ ਦੇ ਬਿਆਨ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਪਾਕਿਸਤਾਨ ਦੇਸ਼ ਦੇ ਵੱਲੋਂ ਦਿੱਤੇ ਜਾ ਰਹੇ ਨੇ। ਤੇ ਬੀਤੇ ਦਿਨ ਜਿਹੜਾ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਜਿਹੜਾ ਬੇਨਜ਼ੀਰ ਭੁੱਟੋ ਦੇ ਜਿਹੜੇ ਬੇਟੇ ਨੇ, ਜਿਹੜੇ ਬਿਲਾਵਲ ਭੁੱਟੋ, ਉਹਨਾਂ ਦਾ ਬਿਆਨ ਆਇਆ ਸੀ ਕਿ ਜੇਕਰ ਜੇਹਲਮ ਦਰਿਆ ਤੇ ਉਹ ਕਹਿੰਦੇ ਸੀ ਕਿ ਸਾਡਾ ਹੱਕ ਆ, ਜੇਕਰ ਭਾਰਤ ਇਸ ਦੇ ਉੱਪਰ ਹੀ ਸਾਨੂੰ ਪਾਣੀ ਨਹੀਂ ਦਿੰਦਾ, ਇਸ ਪਾਣੀ ਦਾ ਸਮਝੌਤਾ ਜਿਹੜਾ ਸਿੰਧ ਜਲ ਸਮਝੌਤਾ ਪਾਣੀ ਦਾ ਰੱਦ ਕਰਦਾ, ਤਾਂ ਫਿਰ ਉਹਨਾਂ ਕਿਹਾ ਸੀ ਕਿ ਇਸ ਦੇ ਵਿੱਚ ਜਾਂ ਤਾਂ ਸਾਨੂੰ ਪਾਣੀ ਮਿਲੇਗਾ ਜਾਂ ਫਿਰ ਇਹਨਾਂ ਦਾ ਖੂਨ ਵਹੇਗਾ। ਜਾਣੀ ਕਿ ਸਿੱਧੇ ਤੌਰ ਤੇ ਉਹ ਵੀ ਜੰਗ ਦਾ ਐਲਾਨ ਕੀਤਾ ਸੀ। ਜਾਣੀ ਕਿ ਹੁਣ ਆਏ ਦਿਨ ਜਿਹੜਾ ਪਾਕਿਸਤਾਨ ਦੁਆਰਾ ਜਿਹੜੇ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ, ਪਾਕਿਸਤਾਨ ਦੇ ਆਮ ਵਿਅਕਤੀਆਂ ਦੁਆਰਾ ਨਹੀਂ ਕਿ ਜਿਹੜਾ ਕਹਿ ਦਈਏ ਕਿ ਆਪਸ ਦੇ ਵਿੱਚ ਫਿਰਕੂਵਾਦ ਦੀ ਕੋਈ ਲੜਾਈ ਲਪਾਉਣ ਨੂੰ ਲੈ ਕੇ ਕੁਝ ਲੋਕ ਬਿਆਨ ਦੇ ਰਹੇ ਨੇ, ਹਾਲਾਂਕਿ ਉੱਚ ਅਹੁਦਿਆਂ ਤੇ ਬੈਠੇ ਜਿਹੜੇ ਮਿਨਿਸਟਰ ਤੱਕ ਦੇ ਵਿਅਕਤੀ ਨੇ ਉਹ ਬਿਆਨ ਦੇ ਰਹੇ ਨੇ। ਤੇ ਹੁਣ ਪਾਕਿਸਤਾਨ ਦੇ ਰੇਲ ਮੰਤਰੀ ਨੇ ਜਿਹੜੇ ਹਨੀਸ ਅੰਬਾਨੀ ਜਿਹੜਾ ਉਹਨਾਂ ਦਾ, ਮਾਫ ਕਰਨਾ, ਹਨੀਸ ਅੰਬਾਸੀ ਨੇ ਜਿਹੜੇ ਉਹਨਾਂ ਦਾ ਬਿਆਨ ਆ ਚੁੱਕਿਆ। ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਆ ਕਿ ਜਿਹੜਾ ਸਾਡੇ ਕੋਲ 130 ਪਰਮਾਣੂ ਬੰਬ ਨੇ। ਉਹਨਾਂ ਕਿਹਾ ਕਿ ਅਸੀਂ ਇਹ ਬੰਬ ਚੌਂਕਾਂ ਦੇ ਵਿੱਚ ਖੜਾਉਣ ਦੇ ਲਈ ਜਾਂ ਫਿਰ ਕਿਤੇ ਰੱਖਣ ਦੇ ਲਈ ਨਹੀਂ ਰੱਖੇ ਹੋਏ। ਉਹ ਕਿਹਾ ਕਿ ਸਾਡੇ ਕੋਲ ਭਾਰਤ ਦੇ ਲਈ ਵੀ ਨੇ। ਇੱਥੋਂ ਤੱਕ ਇਹ ਵੀ ਗੱਲ ਆਖੀ ਆ ਕਿ ਇਹ ਭਾਰਤ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਪਾਕਿਸਤਾਨ ਦੇ ਵਿੱਚ ਇਹ ਬੰਬ ਕਿੱਥੇ ਕਿੱਥੇ ਰੱਖੇ ਹੋਏ ਨੇ। ਉਹ ਕਹਿੰਦੇ ਕਿ ਅਸੀਂ ਕਿਤੋਂ ਵੀ ਚੱਕ ਕੇ ਕਿਤੇ ਵੀ ਇਹ ਬੰਬ ਭਾਰਤ ਦੇ ਲਈ ਵਰਤ ਸਕਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਬਿਆਨ ਇੱਕ ਪਾਸੇ ਭਾਰਤ ਸਰਕਾਰ ਦੁਆਰਾ ਲਗਾਤਾਰ ਐਕਸ਼ਨ ਤੇ ਐਕਸ਼ਨ ਕੀਤਾ ਜਾ ਰਿਹਾ, ਕਿਹੜਾ ਸਿੰਧ ਜਲ ਸਮਝੌਤਾ ਉਹ ਰੱਦ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਅਟਾਰੀ ਵਾਘਾ ਬਾਰਡਰ ਉਹ ਬੰਦ ਕਰ ਦਿੱਤਾ ਜਾਂਦਾ। ਅੱਜ ਆਖਰੀ ਦਿਨ ਹੈ ਕਿ ਜਿਹੜੇ ਪਾਕਿਸਤਾਨੀ ਲੋਕ ਭਾਰਤ ਦੇ ਵਿੱਚ ਵੀਜ਼ਾ ਲੈ ਕੇ ਆਏ ਨੇ ਕਿ ਉਹ ਆਪਣੇ ਦੇਸ਼ ਦੇ ਵਿੱਚ ਵਾਪਸ ਚਲੇ ਜਾਣ ਤੇ ਉਹਨਾਂ ਨੂੰ ਜਿਹੜਾ ਆਖਰੀ ਦਿਨ ਦਿੱਤਾ ਹੋਇਆ ਅੱਜ ਜਿਹੜਾ ਉਹ ਬੰਦ ਹੋ ਜਾਵੇਗਾ। ਤੇ ਉਧਰਲੇ ਪਾਸੇ BSF ਦੇ ਵੱਲੋਂ ਜਿਹੜੇ ਭਾਰਤੀ ਜਿਹੜੇ ਕਿਸਾਨ ਨੇ ਪਾਕਿਸਤਾਨ ਦੇ ਵਿੱਚ ਖੇਤੀ ਕਰਦੇ ਨੇ, ਉਹਨਾਂ ਨੂੰ ਵਾਢੀ ਕਰਨ ਦੇ ਲਈ 2 ਦਿਨ ਦਾ ਸਮਾਂ ਦਿੱਤਾ ਹੋਇਆ। ਜਾਣੀ ਕਿ ਆਪਸ ਦੇ ਵਿੱਚ ਜਿਹੜੇ ਕਿਤੇ ਲੱਗਦਾ ਸੀ ਕਿ ਆਪਸ ਦੇ ਵਿੱਚ ਦੋ ਭਰਾਵਾਂ ਵਾਲੇ ਸੰਬੰਧ ਬਣ ਸਕਦੇ ਨੇ, ਪਰ ਉਹ ਕਿਤੇ ਨਾ ਕਿਤੇ ਤਣਾਅਪੂਰਨ ਬਣਦੇ ਜਾ ਰਹੇ ਨੇ। ਤਣਾਅਪੂਰਨ ਬਣਨ ਪਿੱਛੇ ਇਹ ਵੀ ਸਵਾਲ ਹੈ ਕਿ ਪਾਕਿਸਤਾਨ ਆ ਜਿਹੜਾ ਉਹ ਦੇਸ਼ ਜਿਸ ਦੇ ਪਹਿਲਾਂ ਜਿਹੜਾ ਵਿਦੇਸ਼ ਮੰਤਰੀ ਆ ਉਹਨਾਂ ਦੁਆਰਾ ਇਹ ਬਿਆਨ ਦਿੱਤਾ ਜਾਂਦਾ ਕਿ ਜਿਹੜੇ ਅੱਤਵਾਦੀਆਂ ਨੇ ਹਮਲਾ ਕੀਤਾ ਉਹ ਆਜ਼ਾਦੀ ਘੁਲਾਟੀਏ ਹੋ ਸਕਦੇ ਨੇ, ਫਰੀਡਮ ਫਾਈਟਰ ਹੋ ਸਕਦੇ ਨੇ। ਤਾਂ ਕਿਤੇ ਨਾ ਕਿਤੇ ਜਿਨ੍ਹਾਂ ਦੇ ਜਿਹੜੇ ਘਰਾਂ ਦੇ ਜੀ ਗਏ ਨੇ, ਉਹਨਾਂ ਦੇ ਦਿਲ ਦੇ ਉੱਪਰ ਸੱਟ ਲੱਗੀ ਆ, ਤਾਂ ਫਿਰ ਉਹ ਧਾਹਾਂ ਮਾਰ-ਮਾਰ ਕੇ ਭਾਰਤ ਦੇ ਜਿਹੜੇ ਉੱਚ ਅਹੁਦਿਆਂ ਤੇ ਲੀਡਰ ਬੈਠੇ ਨੇ, ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਹੋਰ ਮੰਤਰੀਆਂ ਨੂੰ ਇਹ ਕਹਿੰਦੇ ਨੇ ਕਿ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਤੇ ਇਸ ਦੇ ਚਲਦੇ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੇ ਅੱਤਵਾਦੀਆਂ ਦੇ ਨਾਲ ਜੁੜਨ ਵਾਲੇ ਸੰਗਠਨ ਸੀ, ਉਹਨਾਂ ਦੇ ਘਰ ਢਾਹ ਤੇ ਉਸ ਤੋਂ ਬਾਅਦ ਕਈ ਅੱਤਵਾਦੀ ਵੀ ਨੇ ਜਿਹੜੇ ਉਹ ਵੀ ਢੇਰ ਕਰਕੇ ਰੱਖ ਦਿੱਤੇ ਗਏ ਨੇ। ਤੇ ਜਿਹੜਾ ਹੁਣ ਇੱਕ ਤੱਤਾ ਬਿਆਨ ਪਾਕਿਸਤਾਨ ਦੇ ਵੱਲੋਂ ਹੋਰ ਦੇ ਦਿੱਤਾ ਗਿਆ ਕਿ ਸਾਡੇ ਕੋਲ 130 ਪਰਮਾਣੂ ਬੰਬ ਨੇ, ਉਹ ਅਸੀਂ ਪਰਮਾਣੂ ਬੰਬ ਚੌਂਕਾਂ ਦੇ ਵਿੱਚ ਜਾਂ ਕਿਤੇ ਦਿਖਾਉਣ ਦੇ ਲਈ ਨਹੀਂ ਰੱਖੇ ਹੋਏ, ਅਸੀਂ ਪਾਕਿਸਤਾਨ ਦੇ ਜਿਹੜੇ ਬੰਬ ਨੇ ਇਹ ਭਾਰਤ ਦੇ ਲਈ ਰੱਖੇ ਹੋਏ ਨੇ, ਕਿਤੇ ਵੀ ਜਿਹੜਾ ਹਮਲਾ ਕਰ ਸਕਦੇ ਹਾਂ। ਤੇ ਹੋਰ ਕੀ ਕੁਝ ਕਹਿਣਾ ਪਾਕਿਸਤਾਨ ਦੇ ਜਿਹੜੇ ਰੇਲ ਮੰਤਰੀ ਨੇ ਹਨੀਫ ਅੱਬਾਸੀ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
अगर हमारा पानी बंद करेंगे तो फिर जंग के लिए तैयार हो जाएं। ये जो गौरी, शाहीन, गजनवी, ये चौकों में सजाने के लिए नहीं हमने रखे हुए, ये हमने हिंदुस्तान के लिए रखे हैं बाबा। ये जो 130 एटॉमिक हमारे पास वेपन है, वो हमने सिर्फ मॉडल बनाने के लिए नहीं रखे हुए। और आपको पता ही नहीं कि हमने पाकिस्तान के किस किस हिस्से में रखे हुए हैं। ये दुनिया भी जानती है, आप भी जानते हैं, वरना आप तो इतने मक्कार बनिए हैं कि अभी तक पाकिस्तान के ऊपर कई दफा हमलावर हो चुके होते आप। आपने बड़ी दफा कोशिश की, लेकिन जब आपको पता चला कि हमारे शाहीन जो है फिजाओं में आ गए हैं तो आप भाग गए। तो इसलिए मैं दोबारा दोहराने लगा हूं, ये जो बैलिस्टिक मिसाइल है, ये जो क्रूज मिसाइल है, ये जो शाहीन है, गौरी है, ये मैं फिर दोहराने लगा हूं, ये हमारे चौकों में नहीं है। ये हमारे बिल्कुल आप इनका रुख आपकी तरफ है और किसी की तरफ नहीं है। तो इसलिए ये सोचना भी ना कि आप पाकिस्तान की हदूद को क्रॉस करोगे, अगर सोचोगे भी तो।